ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਨੀ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਸਾਹਿਬ ਜੀਆਂ ਦਾ ਪਵਿੱਤਰ ਅਸਥਾਨ, ਜੋ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀਆਂ ਦੀ ਨਗਰੀ ਤਰਨਤਾਰਨ ਵਿਖੇ ਰੇਲਵੇ ਸਟੇਸ਼ਨ ਦੇ ਸਾਹਮਣੇ, ਜੋ ਸਾਧ ਸੰਗਤ ਜੀ ਸਾਡੇ ਫੌਜੀ ਵੀਰਾਂ ਨੂੰ ਅੰਗਰੇਜ਼ਾਂ ਦੇ ਸਮੇਂ ਤੋਂ ਕਹਿੰਦੇ ਆ ਲੈ ਕੇ ਇਹ ਜਗ੍ਹਾ ਮਿਲੀ ਸੀ ਸਰਾਂ ਦੇ ਰੂਪ 'ਚ, ਕਿਉਂਕਿ ਸਾਧਨ ਆਵਾਜਾਈ ਘੱਟ ਹੋਣ ਕਰਕੇ ਸਾਡੇ ਫੌਜੀ ਵੀਰ ਜਦੋਂ ਛੁੱਟੀ ਆਉਂਦੇ ਸਨ, ਟ੍ਰੇਨ ਤੋਂ ਉਤਰ ਕੇ ਇੱਥੇ ਸਰਾਂ ਦੇ ਵਿੱਚ ਰਾਤ ਨੂੰ ਆਰਾਮ ਕਰਦੇ ਸਨ ਅਤੇ ਸਵੇਰੇ ਆਪੋ ਆਪਣੇ ਨਗਰਾਂ ਨੂੰ ਚਾਲੇ ਪਾਉਂਦੇ ਸਨ। ਸਾਧ ਸੰਗਤ ਜੀ, ਇਹਦੀ ਸੇਵਾ ਸੰਭਾਲ ਜੋ ਇਸ ਅਸਥਾਨ ਦੀ ਸਾਡੇ ਫੌਜੀ ਵੀਰ ਕਰਦੇ ਆਉਂਦੇ ਸਨ ਸ਼ੁਰੂ ਤੋਂ, ਅਤੇ ਪਰ ਵਿੱਚੋਂ ਕੁਛ ਕੁ ਬੰਦਿਆਂ ਨੇ ਇੱਥੇ ਲੁੱਟ ਖਸੁੱਟ ਚਲਾਈ, ਕਿਉਂਕਿ ਕਈ ਤਰ੍ਹਾਂ ਦੇ ਸਮਾਨ ਇੱਥੋਂ ਗਾਂਹ ਪਿਛਾਂਹ ਹੋਏ, ਜਿਵੇਂ ਬਾਹਰ ਦੁਕਾਨਾਂ ਦਾ ਜੋ ਭਾੜਾ ਕਿਰਾਇਆ, ਇਹ ਕਿੱਦਾਂ ਕਬਜ਼ੇ ਹੋਏ, ਕਿੱਦਾਂ ਇਹ ਲੋਕਾਂ ਨੇ ਕਬਜ਼ਾ ਕੀਤਾ ਵਾ, ਇਹ ਆਉਣ ਵਾਲੇ ਸਮਾਂ 'ਚ ਮਹਾਂਪੁਰਖ ਆਪੇ ਹੀ ਕਰਨਗੇ ਇਹਨੂੰ ਕਲੀਅਰ। ਇਸ ਕਰਕੇ ਇਹ ਸਾਰੀਆਂ ਗੱਲਾਂ ਵੇਖਦੇ ਹੋਏ ਸਾਡੀ ਕੌਮ ਦੇ ਮਹਾਨ ਜਰਨੈਲ ਬਾਬਾ ਮੇਜਰ ਸਿੰਘ ਜੀ ਹੁਣਾਂ ਨੇ ਇੱਥੇ ਸੇਵਾ ਆਰੰਭ ਕੀਤੀ ਆ ਕੁਛ ਸਮੇਂ ਤੋਂ। ਅਤੇ ਸਾਧ ਸੰਗਤ ਜੀ, ਇਸ ਕਿੱਲੇ ਤੋਂ ਵੱਧ ਜਗ੍ਹਾ ਵਾ ਅਤੇ ਬਹੁਤ ਹੀ ਵਧੀਆ ਟਿਕਾਣੇ ਦੀ ਜਗ੍ਹਾ ਵਾ। ਇਹ ਮਹਾਂਪੁਰਖਾਂ ਦੇ ਅੰਡਰ 'ਚ ਹੁਣ ਹੋ ਗਈ ਆ। ਇਸ ਕਰਕੇ ਅੱਜ ਉੱਨੀ ਤਰੀਕ ਨੂੰ ਇੱਥੇ ਇੱਕ ਸੌ ਪੰਜ ਫੁੱਟ ਨਿਸ਼ਾਨ ਸਾਹਿਬ ਦੀ ਸੇਵਾ ਹੋਣੀ ਆ। ਇਹ ਸਾਡਾ ਵੀਰ ਆ ਕੋਈ, ਉਹਨਾਂ ਨੇ ਅਰਦਾਸ ਬੇਨਤੀ ਕੀਤੀ ਸੀ ਬਾਬਾ ਜੀਵਨ ਸਿੰਘ ਸਾਹਿਬ ਜੀਆਂ ਦੇ ਚਰਨਾਂ 'ਚ ਕਿ ਸਾਨੂੰ ਭੁਝੰਗੀ ਦੀ ਦਾਤ ਬਖਸ਼ੋ, ਅਸੀਂ ਨਿਸ਼ਾਨ ਸਾਹਿਬ ਦੀ ਸੇਵਾ ਕਰਾਂਗੇ। ਇਸ ਕਰਕੇ ਸਤਿਗੁਰਾਂ ਨੇ ਉਹਨਾਂ ਦੀ ਮਨੋਕਾਮਨਾ ਪੂਰੀ ਕੀਤੀ ਅਤੇ ਉਹਨਾਂ ਨੇ ਨਿਸ਼ਾਨ ਸਾਹਿਬ ਦੀ ਇਹ ਜਿਹੜੀ ਸੇਵਾ ਵਾ ਇਹ ਕੀਤੀ ਆ। ਸਾਧ ਸੰਗਤ ਜੀ, ਬੇਅੰਤ ਹੀ ਸੰਗਤਾਂ ਇੱਥੇ ਪਹੁੰਚੀਆਂ ਹਨ ਅੱਜ ਅਤੇ ਆਪੋ ਆਪਣੇ ਨਗਰਾਂ ਤੋਂ ਤਿਲ ਫੁੱਲ ਭੇਟਾ ਰਸਤਾਂ ਬਸਤਾਂ ਲੈ ਕੇ ਹਾਜ਼ਰੀ ਭਰ ਰਹੀਆਂ ਹਨ। ਅਤੇ ਸਾਧ ਸੰਗਤ ਜੀ, ਇੱਥੇ ਜੋ ਬਾਬਾ ਜੀ ਨੇ ਇਹ ਸੇਵਾ ਸੰਭਾਲ ਆਪਣੇ ਅੰਡਰ 'ਚ ਕੀਤੀ ਆ, ਉਹਦੇ ਵਿੱਚ ਇੱਥੇ ਹੁਣ ਜਿਹੜੇ ਮੁੱਖ ਸੇਵਾਦਾਰ ਰੱਖੇ ਆ ਆਪਣੇ ਰਾਣੀ ਮਲਾਹ ਦਾ ਸਿੰਘ, ਮੈਨੂੰ ਨਾਂ ਵਿਸਰ ਗਿਆ, ਉਹ ਇੱਥੇ ਸੇਵਾ ਸੰਭਾਲ ਕਰ ਰਹੇ ਆ। ਇਹ ਸੰਗਤਾਂ, ਬੇਅੰਤ ਸੰਗਤਾਂ ਇੱਥੇ ਅੱਜ ਪਹੁੰਚੀਆਂ ਹਨ, ਬਾਬਾ ਜੀ ਨਾਲ ਮਿਲਣ ਮੇਲ ਮਿਲਾਪ ਕਰ ਰਹੀਆਂ ਹਨ ਅਤੇ ਕਈ ਪੱਤਰਕਾਰ ਵੀਰ ਵੀ ਆਏ ਹੋਏ ਆ। ਅਤੇ ਸਾਧ ਸੰਗਤ ਜੀ, ਇੱਥੇ ਅੱਜ ਨਿਸ਼ਾਨ ਸਾਹਿਬ ਝੂਲਣੇ ਹਨ। ਅਤੇ ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੱਧ ਤੋਂ ਵੱਧ ਬਾਬਾ ਜੀ ਦਾ ਸਾਥ ਦਿੱਤਾ ਜਾਵੇ, ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ। ਇੱਥੇ ਨਾ ਡੀ ਸੀ ਸਾਹਿਬ ਪਹੁੰਚੇ ਹੋਏ ਆ, ਸਾਡੇ ਫੌਜੀ ਵੀਰਾਂ ਵੱਲੋਂ ਬਾਬਾ ਜੀ ਦੇ ਬਰਖਲਾਫ ਕੋਈ ਰਿਪੋਰਟ ਕੀਤੀ ਗਈ ਸੀ। ਅਤੇ ਸਾਧ ਸੰਗਤ ਜੀ, ਫੌਜੀ ਵੀਰਾਂ ਦੇ ਚਰਨਾਂ 'ਚ ਬੇਨਤੀ ਆ ਕਿ ਜੇ ਇਹ ਜਗ੍ਹਾ ਮਹਾਂਪੁਰਖਾਂ ਦੇ ਅੰਡਰ 'ਚ ਰਹਿ ਗਈ ਤਾਂ ਆਪਾਂ ਨੂੰ ਫਾਇਦਾ ਦਊਗੀ, ਅਤੇ ਜੇ ਇਹ ਜਗ੍ਹਾ ਇਸ ਤਰ੍ਹਾਂ ਹੀ ਅਵਾਰਾ ਰਹੀ, ਜਿਵੇਂ ਪਹਿਲਾਂ ਦੁਕਾਨਾਂ ਬਾਹਰ ਲੋਕਾਂ ਨੇ ਪਾ ਲਈਆਂ ਵਾ, ਇਸੇ ਤਰ੍ਹਾਂ ਕਬਜ਼ੇ ਹੋਈ ਜਾਣੇ ਆ। ਫੌਜੀ ਵੀਰਾਂ ਦੇ ਚਰਨਾਂ 'ਚ ਬੇਨਤੀ ਆ ਕਿ ਬਾਬਾ ਜੀ ਨਾਲ ਸਹਿਯੋਗ ਦਿਓ ਬਾਬਾ ਜੀ ਦਾ, ਬਾਬਾ ਜੀ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੋ, ਕਿਉਂਕਿ ਇਹ ਆਪਣੀ ਕੌਮ ਦੀ ਇਮਾਰਤ ਬਣਨੀ ਆ। ਜਿਵੇਂ ਪਹਿਲਾਂ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਵਿੱਦਿਅਕ ਭਲਾਈ ਟਰੱਸਟ ਵੱਲੋਂ ਤਰਨਤਾਰਨ ਬੁੰਗਾ ਜੋ ਤਿਆਰ ਕੀਤਾ ਗਿਆ ਸੰਗਤਾਂ ਦੇ ਸਹਿਯੋਗ ਨਾਲ, ਤਿੰਨ ਮੰਜ਼ਿਲਾ ਉੱਥੇ ਬਿਲਡਿੰਗ ਬਣੀ ਆ ਅਤੇ ਉਹ ਆਪਾਂ ਨੂੰ ਹੀ ਫਾਇਦਾ ਵਾ। ਇਹ ਵੇਖੋ, ਇਹ ਜਿਹੜੇ ਮੁਲਾਜ਼ਮ ਇੱਥੇ ਡੀ ਸੀ ਸਾਹਿਬ ਪਹੁੰਚੇ ਆ, ਇਹ ਆਪਣੇ ਫੌਜੀ ਵੀਰਾਂ ਵੱਲੋਂ ਕੋਈ ਰਿਪੋਰਟ ਕੀਤੀ ਗਈ ਸੀ, ਇਸੇ ਕਰਕੇ ਇਹ ਮੁਲਾਜ਼ਮ ਇੱਥੇ ਪਹੁੰਚੇ ਆ। ਅਤੇ ਫੌਜੀ ਵੀਰਾਂ ਦੇ ਚਰਨਾਂ 'ਚ ਬੇਨਤੀ ਆ ਕਿ ਇੱਦਾਂ ਨਾ ਕਰੋ, ਸਹਿਯੋਗ ਦਿਓ। ਇਹ ਬਾਬਾ ਜੀ ਦੇ ਅੰਡਰ 'ਚ ਰਹਿ ਕੇ ਇਹਨੇ ਆਪਾਂ ਨੂੰ ਜਗ੍ਹਾ ਨੇ ਕੰਮ ਦੇਣਾ ਵਾ, ਅਤੇ ਜੇ ਉਹੋ ਜਿਹੇ ਹੱਥਾਂ 'ਚ ਆ ਗਈ ਤਾਂ ਇਹ ਖੁੱਸ ਜਾਣੀ ਆ। ਅਤੇ ਇਹ ਫੌਜੀ ਵੀਰਾਂ ਨਾਲ ਗੁਰਮਤਾ ਹੋ ਗਿਆ ਵਾ। ਉਸ ਤੋਂ ਬਾਅਦ ਡੀ ਸੀ ਸਾਹਿਬ ਚਲੇ ਵੀ ਗਏ ਸਨ, ਇਜਾਜ਼ਤ ਮਿਲ ਗਈ ਆ ਕਿ ਨਿਸ਼ਾਨ ਸਾਹਿਬ ਝੁਲਾਓ। ਅਤੇ ਫੌਜੀ ਵੀਰਾਂ ਵੱਲੋਂ ਇਹ ਬੇਨਤੀ ਸੀ ਕਿ ਜਿਹੜਾ ਪਹਿਲਾ ਨਿਸ਼ਾਨ ਸਾਹਿਬ ਉੱਨੀ ਸੌ ਤਰਾਸੀ ਵਿੱਚ ਇੱਥੇ ਝੁਲਾਇਆ ਵਾ, ਉਹਨੂੰ ਉਸੇ ਤਰ੍ਹਾਂ ਰਹਿਣ ਦਿਓ ਅਤੇ ਨਵਾਂ ਝੁਲਾ ਲਓ। ਅਤੇ ਸਾਧ ਸੰਗਤ ਜੀ, ਬੇਅੰਤ ਫੌਜਾਂ ਇੱਥੇ ਪਹੁੰਚੀਆਂ ਸਨ ਅਤੇ ਇਹ ਮੁਲਾਜ਼ਮਾਂ ਦੀ ਰੁਕਾਵਟ ਕਰਕੇ ਥੋੜ੍ਹਾ ਜਿਹਾ ਫਿਰ ਨਿਸ਼ਾਨ ਸਾਹਿਬ ਦੀ ਜੋੜ ਜੜਾਈ 'ਚ ਫਿਰ ਬਾਬਾ ਜੀ ਹੁਣਾਂ ਰੋਕ ਲਾ ਤੀ ਸੀ, ਅਤੇ ਇਸ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ ਹਾਂ। ਅਤੇ ਜੋੜ ਜੜਾਈ ਫਿਰ ਮੁਲਾਜ਼ਮਾਂ ਦੇ ਜਾਣ ਤੋਂ ਬਾਅਦ ਸ਼ੁਰੂ ਹੋ ਗਈ ਆ। ਅਤੇ ਸਾਧ ਸੰਗਤ ਜੀ, ਬਾਬਾ ਜੀ ਦਾ ਜੇ ਆਪਾਂ ਸਹਿਯੋਗ ਦੇਵਾਂਗੇ ਤਾਂ ਆਉਣ ਵਾਲੇ ਸਮੇਂ 'ਚ ਇੱਥੇ ਆਪਾਂ ਭਾਵੇਂ ਆਪਾਂ ਜਿਵੇਂ ਬੱਚਿਆਂ ਦੀ ਬਾਰ੍ਹਵੀਂ ਤੋਂ ਬਾਅਦ ਆਪਾਂ ਕੋਰਸ ਕਰਾਉਂਦੇ ਹਾਂ, ਭਾਵੇਂ ਆਪਾਂ ਇੱਥੇ ਸੈਂਟਰ ਖੁਲ੍ਹਾ ਲਈਏ, ਭਾਵੇਂ ਹੋਸਪਿਟਲ ਬਣਾ ਲਈਏ, ਭਾਵੇਂ ਕਾਲਜ ਬਣਾ ਲਈਏ, ਜੋ ਵੀ ਆਪਾਂ ਚਾਹੀਏ ਇੱਥੇ ਆਪਾਂ ਕਰ ਸਕਦੇ ਹਾਂ। ਅਤੇ ਸਾਧ ਸੰਗਤ ਜੀ, ਇਹ ਸਾਹਮਣੇ ਜੋ ਦਰਬਾਰ ਪਹਿਲਾਂ ਕਮਰਾ ਬਣਿਆ ਸੀ, ਹਾਲਤ ਤਾਂ ਇਹਦੀ ਖਸਤਾ ਸੀ, ਅਤੇ ਬਾਬਾ ਜੀ ਹੁਣ ਆ ਕੇ ਇਹਨੂੰ ਥੋੜ੍ਹਾ ਸੈਟਮੈਂਟ ਕੀਤਾ ਵਾ, ਅੱਗੇ ਇੱਕ ਬਰਾਂਡਾ ਪਾਇਆ ਵਾ। ਅਤੇ ਚਲੋ ਮਹਾਰਾਜ ਦਾ ਪ੍ਰਕਾਸ਼ ਸਤਿਗੁਰੂ ਸੁਭਾਏਮਾਨ ਆ ਅਤੇ ਸੇਵਾਦਾਰ ਇੱਥੇ ਸੇਵਾ ਕਰਦੇ ਆ।
ਅਤੇ ਜੇ ਵੱਧ ਚੜ੍ਹ ਕੇ ਸਹਿਯੋਗ ਦੇਵਾਂਗੇ ਤਾਂ ਇਹ ਜਗ੍ਹਾ ਆਪਾਂ ਨੂੰ ਬੜੇ ਫਾਇਦੇ ਦਊਗੀ, ਬੜੇ ਹੀ ਫਾਇਦੇ ਦੇ ਕੇ ਅਤੇ ਬੜੇ ਹੀ ਆਪਣੇ ਇਹ ਕੰਮ ਸਵਾਰੂਗੀ। ਅਤੇ ਸਾਧ ਸੰਗਤ ਜੀ, ਜਿੰਨਾ ਵੀ ਹੋਵੇ ਤਿਲ ਫੁੱਲ ਇੱਥੇ ਭੇਟ ਕਰੋ, ਆਉਂਦੇ ਜਾਂਦੇ ਦਰਸ਼ਨ ਮੇਲੇ ਕਰਿਆ ਕਰੋ, ਜਿੰਨਾ ਵੀ ਸਹਿਯੋਗ ਦਿੱਤਾ ਜਾਂਦਾ ਵਾ ਦਿਆ ਕਰੋ। ਜਿਵੇਂ ਆਪਾਂ ਅਨੰਦਪੁਰ ਸਾਹਿਬ ਭਾਈ ਜਸਵੰਤ ਸਿੰਘ ਹੁਣਾਂ ਨੂੰ, ਚੇਅਰਮੈਨ ਸਾਹਿਬ ਹੁਣਾਂ ਨੂੰ ਉੱਥੇ ਜਗ੍ਹਾ ਮਿਲੀ ਆ, ਉਹ ਵੀ ਕਿੱਲੇ ਦੇ ਲਮਸਮ ਆ। ਅਤੇ ਭਾਈ ਜਸਵੰਤ ਸਿੰਘ ਹੁਣਾਂ ਦਾ ਉੱਥੇ ਫੁਰਨਾ ਵਾ ਕਿ ਉੱਥੇ ਵੀ ਬੱਚਿਆਂ ਦੇ ਪੜ੍ਹਾਈ ਵਾਸਤੇ, ਕੋਰਸਾਂ ਵਾਸਤੇ ਕਾਲਜ ਬਣਨ ਅਤੇ ਵਧੀਆ ਸਰਾਂ ਬਣੇ। ਅਤੇ ਇਸੇ ਤਰ੍ਹਾਂ ਜਿਵੇਂ ਅਨੰਦਪੁਰ ਸਾਹਿਬ ਵਾਸਤੇ ਭਾਈ ਜਸਵੰਤ ਸਿੰਘ ਹੁਣਾਂ ਸੋਚਿਆ ਵਾ, ਅਤੇ ਬਾਬਾ ਜੀ ਹੁਣੀ ਵੀ ਆਉਣ ਵਾਲੇ ਸਮੇਂ 'ਚ ਇਸ ਜਗ੍ਹਾ ਦਾ ਵਧੀਆ ਹੀ ਇਸਤੇਮਾਲ ਕਰਨਗੇ। ਅਤੇ ਸਾਧ ਸੰਗਤ ਜੀ, ਆਪਾਂ ਸਹਿਯੋਗ ਦਈਏ। ਅਤੇ ਨਿਸ਼ਾਨ ਸਾਹਿਬ ਦੀਆਂ ਤਿਆਰੀਆਂ ਹੋ ਰਹੀਆਂ ਵਾ। ਦੇਖੋ, ਥੜਾ ਸਾਹਿਬ ਬਣ ਕੇ ਤਿਆਰ ਹੋਇਆ ਵਾ ਅਤੇ ਇਹ ਪੁੜ ਲੈ ਕੇ ਆਏ ਆ ਸਿੰਘ, ਜਿਹੜਾ ਆਪਾਂ ਥੱਲੇ ਲਾ ਕੇ ਅਤੇ ਇਹਦੇ ਉੱਪਰ ਫਿਰ ਨਿਸ਼ਾਨ ਸਾਹਿਬ ਰੱਖਿਆ ਜਾਣਾ ਵਾ। ਬੜਾ ਸੰਗਤਾਂ ਦੇ ਮਨ 'ਚ ਚਾਅ ਵਾ, ਬੜਾ ਹੀ ਉਤਸ਼ਾਹ ਵਾ, ਬੜੀ ਭੱਜ ਭੱਜ ਕੇ ਸੰਗਤਾਂ ਸੇਵਾ ਕਰ ਰਹੀਆਂ ਵਾ। ਇੰਨੀਆਂ ਖੁਸ਼ੀਆਂ ਵਾ ਮਨ 'ਚ ਕਿ ਬਿਆਨ ਨਹੀਂ ਕੀਤੀਆਂ ਜਾਂਦੀਆਂ। ਵੇਖੋ, ਸਤਿਗੁਰਾਂ ਦੀ ਬਾਬਾ ਜੀਵਨ ਸਿੰਘ ਜੀ ਦੀ ਫੌਜ ਬੇਅੰਤ ਹੀ ਇੱਥੇ ਉਤਰੀ ਆ, ਲਾਡਲੀਆਂ ਫੌਜਾਂ ਸਤਿਗੁਰਾਂ ਦੀਆਂ ਆਈਆਂ ਵਾ। ਇਹ ਜਿਹੜਾ ਨਿਸ਼ਾਨ ਸਾਹਿਬ ਆਪਾਂ ਨੂੰ ਦਿਖਿਆ ਸਾਹਮਣੇ, ਇਹ ਜਿਹੜਾ ਉੱਨੀ ਸੌ ਤਰਾਸੀ ਦਾ ਇੱਥੇ ਝੁਲਾਇਆ ਗਿਆ ਵਾ ਇਹ ਨਿਸ਼ਾਨ ਸਾਹਿਬ ਫੌਜੀ ਵੀਰਾਂ ਵੱਲੋਂ। ਅਤੇ ਸਾਧ ਸੰਗਤ ਜੀ, ਆਓ ਵੱਧ ਚੜ੍ਹ ਕੇ ਸਹਿਯੋਗ ਦਿਓ, ਬਾਬਾ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਆਪਾਂ ਚੱਲੀਏ ਜਿੰਨਾ ਵੀ ਹੋ ਸਕੇ ਸਾਧ ਸੰਗਤ ਜੀ, ਕਿਉਂਕਿ ਆਪਾਂ ਦੂਜਿਆਂ ਥਾਵਾਂ 'ਤੇ ਜਾ ਕੇ ਸੇਵਾ ਲੱਭਦੇ ਹਾਂ ਅਤੇ ਉੱਥੇ ਆਪਾਂ ਝਿੜਕਾਂ ਵੀ ਖਾਂਦੇ ਹਾਂ, ਕਈ ਵਾਰ ਹੱਥਾਂ 'ਚੋਂ ਬਾਲਟੀਆਂ ਵੀ ਫੜੀਆਂ ਜਾਂਦੀਆਂ ਵਾ, ਮਨ ਮੁਟਾਓ ਵੀ ਹੁੰਦੇ ਆ, ਫਿਰ ਆਪਾਂ ਗੁੱਸਾ ਵੀ ਕਰਦੇ ਹਾਂ। ਅਤੇ ਸਾਧ ਸੰਗਤ ਜੀ, ਇੱਥੇ ਸਾਨੂੰ ਸਤਿਗੁਰਾਂ ਨੇ ਮੌਕਾ ਬਖਸ਼ਿਆ ਵਾ, ਜਿਸ ਤਰ੍ਹਾਂ ਦੀ ਮਰਜ਼ੀ ਸੇਵਾ ਕਰੋ, ਲੰਗਰ ਦੀ ਕਰੋ, ਜਲ ਦੀ ਕਰੋ, ਚਾਹ ਦੀ ਕਰੋ, ਨਿਸ਼ਾਨ ਸਾਹਿਬ ਤਿਆਰੀਆਂ ਹੋਣ ਡਈਆਂ, ਉਨ ਨਿਸ਼ਾਨ ਸਾਹਿਬਾਂ ਦੀ ਕਰੋ, ਕੋਈ ਤੁਹਾਨੂੰ ਟੋਕਣ ਵਾਲਾ ਨਹੀਂ ਆ। ਪਰ ਇਹਦੇ ਵਿੱਚ ਬੇਨਤੀ ਇਹ ਆ ਕਿ ਜੇ ਆਪਾਂ ਬਾਬਾ ਜੀਵਨ ਸਿੰਘ ਜੀ ਹੁਣਾਂ ਨੂੰ ਮੰਨਦੇ ਹਾਂ ਅਤੇ ਬਾਬਾ ਜੀਵਨ ਸਿੰਘ ਜੀ ਹੁਣਾਂ ਵਰਗਾ ਚਿਹਰਾ ਮੋਹਰਾ ਥੋੜ੍ਹਾ ਜਿਹਾ ਆਪਾਂ, ਜੇ ਬਹੁਤਾ ਨਹੀਂ, ਜੇ ਅੰਮ੍ਰਿਤ ਨਹੀਂ ਛਕ ਸਕਦੇ, ਦਾੜ੍ਹੀ ਕੇਸ ਰੱਖੋ ਅਤੇ ਆਪਣਾ ਜੀਵਨ ਥੋੜ੍ਹਾ ਜਿਹਾ ਕੁਰੀਤੀਆਂ ਤੋਂ ਆਪਾਂ ਦੂਰ ਹੋਈਏ। ਜਦੋਂ ਆਪਣੇ 'ਚ ਕੁਰੀਤੀਆਂ ਹੁੰਦੀਆਂ ਵਾ, ਉਦੋਂ ਹੀ ਆਪਾਂ ਨੂੰ ਦਰਕਾਰਿਆ ਜਾਂਦਾ ਵਾ, ਉਦੋਂ ਹੀ ਆਪਾਂ ਨੂੰ ਝਿੜਕਿਆ ਜਾਂਦਾ ਵਾ। ਅਤੇ ਆਹ ਵੇਖੋ, ਆਹ ਜਿਹੜੀਆਂ ਫੌਜਾਂ ਸੱਜੀਆਂ ਵਾ, ਛੋਟੇ ਛੋਟੇ ਯੋਧੇ ਕਿੱਡੇ ਸੋਹਣੇ ਲੱਗਦੇ ਆ। ਅਤੇ ਸਾਧ ਸੰਗਤ ਜੀ, ਇਹਨਾਂ ਨੂੰ ਕੌਣ ਪਿੱਛੇ ਕਰ ਦੂਗਾ, ਕੌਣ ਇਹਨਾਂ ਨੂੰ ਦਰਕਾਰ ਸਕਦਾ ਵਾ, ਕੌਣ ਇਹਨਾਂ ਨੂੰ ਪਿਛਾਂਹ ਸੁੱਟ ਸਕਦਾ ਵਾ।
ਤੇ ਆਹ ਵੇਖੋ ਖੰਡਾ ਸਾਹਿਬ ਕਿੱਡਾ ਸੋਹਣਾ ਵਾ, ਇਹ ਉੱਤੇ ਜਦੋਂ ਝੂਲਿਆ ਤੇ ਵੇਖਿਓ ਇਹ ਕਿਸ ਤਰ੍ਹਾਂ ਆਵਾਜ਼ਾਂ ਮਾਰਦਾ ਵਾ। ਆਓ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਸਾਧ ਸੰਗਤ ਜੀ, ਜਦੋਂ ਫਰਲਾ ਸਾਹਿਬ ਝੂਲਦਾ ਨਾ ਉੱਪਰ, ਤੇ ਝੂਲ ਫਰਲ ਨਿਸ਼ਾਨ ਸਾਹਿਬ ਦਾ ਇਹੋ ਹੀ ਮਤਲਬ ਹੁੰਦਾ ਕਿ ਦੂਰੋਂ ਪਤਾ ਲੱਗੇ ਵੀ ਇੱਥੇ ਸਤਿਗੁਰਾਂ ਦਾ ਅਸਥਾਨ ਵਾ, ਇੱਥੇ ਸਤਿਗੁਰੂ ਸੁਭਾਏਮਾਨ ਆ, ਇੱਥੇ ਸਾਨੂੰ ਜਲ ਪਾਣੀ ਮਿਲ ਸਕਦਾ ਵਾ, ਇੱਥੇ ਸਾਨੂੰ ਰਹਿਣ ਵਾਸਤੇ ਟਿਕਾਣਾ ਮਿਲ ਸਕਦਾ ਵਾ। ਤੇ ਸਾਧ ਸੰਗਤ ਜੀ, ਇਹ ਛਾਪੜੀ ਸਾਹਿਬ ਤੋਂ ਸਾਡੇ ਵੀਰ ਸਤਪਾਲ ਸਿੰਘ ਜੀ ਤੇ ਉਹਨਾਂ ਦੇ ਨਾਲ ਬੇਅੰਤ ਸਿੰਘ ਆਏ ਆ, ਤੇ ਇਹਨਾਂ ਨੇ ਵੀ ਬੇਅੰਤ ਇੱਥੇ ਸੇਵਾ ਕੀਤੀ ਆ। ਇੱਥੇ ਕੱਲ੍ਹ ਅਸੀਂ ਅਠਾਰਾਂ ਤਰੀਕ ਨੂੰ ਖੰਡ ਦੀ ਬੋਰੀ ਤੇ ਇੱਕ ਟੀਨ ਘਿਓ ਦਾ ਜੋ ਬਾਬਾ ਜੀ ਹੁਣਾਂ ਵੱਲੋਂ ਸੇਵਾ ਲਾਈ ਸੀ, ਉਹ ਛਾਪੜੀ ਸਾਹਿਬ ਨਗਰ ਤੋਂ ਅਸੀਂ ਕੱਲ੍ਹ ਦੇ ਕੇ ਗਏ ਹਾਂ। ਤੇ ਛੋਟੀ ਜਿਹੀ ਇੱਕ ਵੀਡੀਓ ਵੀ ਸੰਗਤਾਂ ਨੂੰ ਪਾਈ ਸੀ ਕਿ ਉੱਨੀ ਤਰੀਕ ਨੂੰ ਨਿਸ਼ਾਨ ਸਾਹਿਬ ਝੂਲਣੇ ਹਨ। ਤੇ ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਸਾਰੇ ਆਪਾਂ ਵੱਧ ਚੜ੍ਹ ਕੇ ਸੇਵਾ ਕਰੀਏ ਤੇ ਕੌਮ ਦੀ ਆਪੇ ਹੀ ਜੈ ਜੈਕਾਰ ਆ। ਜਿਹੜੇ ਕੁਛ ਪਹਿਲਾਂ ਆਪਾਂ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਆਪਾਂ ਵੇਂਹਦੇ ਰਹੇ ਹਾਂ ਕਿ ਸਤਿਗੁਰਾਂ ਬਾਰੇ ਆਪਾਂ ਬਹੁਤਾ ਗਿਆਨ ਧਿਆਨ ਨਹੀਂ ਹੀ ਰੱਖਦੇ। ਜੇ ਆਪਾਂ ਕਿਤੇ ਗੁਰਦੁਆਰਾ ਸਾਹਿਬ ਜਾਣਾ ਤੇ ਆਪਾਂ ਸ਼ਾਮਾਂ ਨੂੰ ਜਾਂਦੇ ਹੁੰਦੇ ਹਾਂ ਬਾਲਟੀਆਂ ਡੱਬੇ ਲੈ ਕੇ ਕਿ ਇਕੱਲਾ ਪ੍ਰਸ਼ਾਦਾ ਲੈ ਆਈਏ, ਦਾਲ ਪਵਾ ਕੇ ਜਾਂ ਪ੍ਰਸ਼ਾਦੇ ਲੈ ਆਈਏ। ਤੇ ਸਾਧ ਸੰਗਤ ਜੀ, ਹੁਣ ਸੰਗਤਾਂ ਦੇ ਵਿੱਚ ਬਹੁਤ ਫਰਕ ਪਿਆ ਵਾ, ਨਾ ਤੇ ਮਾਇਆ ਵੱਲੋਂ ਕਮੀ ਆਪਾਂ ਨੂੰ ਤੇ ਨਾ ਟਾਈਮ ਵੱਲੋਂ ਕਮੀ ਆ। ਸਾਰਿਆਂ ਦੇ ਕੋਲ ਮਾਇਆ ਵੀ ਸਤਿਗੁਰਾਂ ਨੇ ਬੇਅੰਤ ਦਿੱਤੀ ਆ ਤੇ ਟਾਈਮ ਵੀ ਬੇਅੰਤ ਦਿੱਤਾ ਵਾ। ਤੇ ਬਜ਼ੁਰਗਾਂ ਦੇ ਚਰਨਾਂ 'ਚ ਬੇਨਤੀ ਆ ਕਿ ਐਵੇਂ ਘਰੇ ਨਾ ਬੈਠੇ ਰਿਹਾ ਕਰੋ, ਜਿੱਥੇ ਵੀ ਸੇਵਾ ਵਾਲਾ ਕੋਈ ਪਹਿਰਾ ਪਿੰਡ 'ਚ ਚੱਲੇ ਜਾਂ ਲਾਗੇ ਬੰਨੇ ਕਿਤੇ ਦੂਰ ਨੇੜੇ ਜਾਣਾ ਹੋਵੇ ਤੇ ਜ਼ਰੂਰ ਜਾਇਆ ਕਰੋ, ਆਲਸ ਨਾ ਕਰਿਆ ਕਰੋ। ਕਿਉਂ? ਸੇਵਾ ਤੇ ਸਿਮਰਨ ਦੋਵੇਂ ਬੰਦੇ ਨੂੰ ਤਾਰਦੇ ਆ। ਤੇ ਬਜ਼ੁਰਗਾਂ ਦੇ ਚਰਨਾਂ 'ਚ ਬੇਨਤੀ ਆ ਕਿ ਐਵੇਂ ਬੱਚਿਆਂ ਨੂੰ ਈਰਖਾ ਹੀ ਨਾ ਸਿਖਾਉਂਦੇ ਰਿਹਾ ਕਰੋ ਵੀ ਤੇਰੇ ਚਾਚੇ ਨੇ ਐਂ ਕੀਤਾ, ਤੇਰੇ ਤਾਏ ਨੇ ਐਂ ਕੀਤਾ। ਬੱਚਿਆਂ ਨੂੰ ਪ੍ਰੇਮ ਦੀਆਂ ਗੱਲਾਂ, ਇਤਿਹਾਸ ਦੀਆਂ ਗੱਲਾਂ ਤੇ ਆਪਣੇ ਸਿੱਖ ਇਤਿਹਾਸ ਨਾਲ ਬਾਬਾ ਜੀਵਨ ਸਿੰਘ ਹੋਣਾਂ ਕੀ ਕੀਤਾ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਹੋਣਾਂ ਨੇ ਕੀ ਕੀਤਾ, ਬਾਬਾ ਜੀਵਨ ਸਿੰਘ ਨੇ ਆਪਣੇ ਚਾਰ ਪੁੱਤਰ ਭਾਈ ਸੁੱਖਾ ਸਿੰਘ, ਸੇਵਾ ਸਿੰਘ, ਗੁਰਦਿਆਲ ਸਿੰਘ ਤੇ ਗੁਲਜ਼ਾਰ ਸਿੰਘ ਕਿਵੇਂ ਵਾਰੇ, ਆਪਣੀ ਮਾਤਾ ਕਿਵੇਂ ਵਾਰੀ। ਬਾਬਾ ਜੀਵਨ ਸਿੰਘ ਜੀ ਹੋਣਾਂ ਨੇ ਦਿੱਲੀ ਚਾਂਦਨੀ ਚੌਂਕ ਵਿੱਚ ਆਪਣੇ ਪਿਤਾ ਦਾ ਬਲੀਦਾਨ ਦੇ ਕੇ ਤੇ ਕਿਵੇਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਹੋਣਾਂ ਦਾ ਸੀਸ ਚੁੱਕ ਕੇ ਤੇ ਅਨੰਦਪੁਰ ਸਾਹਿਬ ਪਹੁੰਚਾਇਆ। ਇਹੋ ਜਿਹੀਆਂ ਗੱਲਾਂ ਆਪਣੇ ਬੱਚਿਆਂ ਨੂੰ ਸਿਖਾਇਆ ਕਰੀਏ, ਕਿਉਂਕਿ ਜੇ ਆਪਾਂ ਬੱਚਿਆਂ ਦੇ ਮਨਾਂ ਵਿੱਚ ਨਫ਼ਰਤ ਭਰਤੀ ਤੇ ਸਾਧ ਸੰਗਤ ਜੀ ਉਹ ਨਫ਼ਰਤ ਬਹੁਤ ਕੰਮ ਖਰਾਬ ਕਰਦੀ ਆ। ਤੇ ਆਪਣਿਆਂ ਤੋਂ ਬਿਨਾਂ ਨੇੜੇ ਕੋਈ ਨਹੀਂ ਲਾਉਂਦਾ। ਸਾਧ ਸੰਗਤ ਜੀ, ਆਪਣੇ ਜਿਹੜੇ ਆਪਣੇ ਹੁੰਦੇ ਆ, ਚਾਚੇ ਤਾਏ ਆਪਣੇ ਜਿਹੜੇ ਆ, ਇਹਨਾਂ ਵਰਗਾ ਹੋਰ ਕੋਈ ਨਹੀਂ ਬਣ ਸਕਦਾ। ਕੀ ਇੱਕ ਸਿਆਣਿਆਂ ਦੀ ਕਹਾਵਤ ਆ ਨਾ, ਆਪਣਾ ਮਾਰੂਗਾ ਤੇ ਛਾਵੇਂ ਸੁੱਟੂਗਾ, ਕਿਉਂ? ਉਹਦੇ ਮਨ 'ਚ ਫੇਰ ਵੀ ਦਰਦ ਹੋਊਗਾ।
ਤੇ ਬੀਬੀਆਂ ਦੇ ਚਰਨਾਂ 'ਚ ਵੀ ਬੇਨਤੀ ਆ ਕਿ ਜਿੰਨਾ ਵੀ ਸੇਵਾ ਦਾ ਮੌਕਾ ਮਿਲੇ ਵੱਧ ਚੜ੍ਹ ਕੇ ਕਰਿਆ ਕਰੋ। ਤੇ ਸਾਧ ਸੰਗਤ ਜੀ, ਆਪਣੇ ਜਿਵੇਂ ਸੱਸ ਸਹੁਰਾ ਵਾ, ਇਹ ਤੁਹਾਡੇ ਮਾਂ ਪਿਓ ਵਰਗਾ ਵਾ, ਐਵੇਂ ਨਫ਼ਰਤ ਨਾ ਫੈਲਾਇਆ ਕਰੋ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਲੜਾਈ ਝਗੜੇ ਨਾ ਕਰਿਆ ਕਰੋ। ਇਹਨਾਂ ਦੀ ਕਦਰ ਕਰੋਗੇ, ਇਹਨਾਂ ਦੀ ਸੇਵਾ ਕਰੋਗੇ ਤੇ ਗਾਂਹ ਜਾ ਕੇ ਫਿਰ ਤੁਹਾਨੂੰ ਵੀ ਤੁਹਾਡੇ ਬੱਚੇ ਸਾਧ ਸੰਗਤ ਜੀ ਸੰਭਾਲਣਗੇ। ਜਿਵੇਂ ਤੁਹਾਨੂੰ ਮਨ 'ਚ ਵਾ ਨਾ ਵੀ ਸਾਡੇ ਬੱਚੇ ਸਾਡੀ ਆਖੀ ਮੰਨਣ, ਤੇ ਇਹਨਾਂ ਮਾਂ ਪਿਓ ਨੂੰ, ਇਹਨਾਂ ਮਾਂ ਪਿਓਆਂ ਦੇ ਮਨ 'ਚ ਵੀ ਇਹੋ ਹੀ ਆ ਕਿ ਸਾਡਾ ਬੱਚਾ ਸਾਡੀ ਆਖੇ ਲੱਗੇ। ਤੇ ਸਾਧ ਸੰਗਤ ਜੀ, ਇਸ ਕਰਕੇ ਘਰਾਂ ਦੇ ਵਿੱਚ ਪ੍ਰੇਮ ਰੱਖਿਆ ਕਰੋ। ਮਾਂ ਬਾਪ ਦੀ ਜਿਹੜੀ ਗੱਲ ਵਾ, ਜੇ ਕੋਈ ਕਹਿ ਵੀ ਦਿੰਦੇ ਆ ਤੇ ਉਹਨੂੰ ਜਰਿਆ ਕਰੋ, ਜਰਨੀ ਪੈਂਦੀ ਆ। ਕਿਉਂ? ਮਾਂ ਤੇ ਬਾਪ ਜਿੰਨਾ ਤੁਹਾਡਾ ਚੰਗਾ ਸੋਚ ਸਕਦਾ ਵਾ, ਇੰਨਾ ਹੋਰ ਕੋਈ ਨਹੀਂ ਸੋਚ ਸਕਦਾ। ਮਾਂ ਤੇ ਪਿਓ ਹੀ ਇੱਕ ਇਹੋ ਜਿਹਾ ਵਾ ਜਿਹੜਾ ਤੁਹਾਨੂੰ ਅੱਗੇ ਵਧਦਿਆਂ ਨੂੰ ਵੇਂਹਦਾ ਵਾ, ਨਹੀਂ ਤੇ ਬਾਕੀ ਤੁਹਾਨੂੰ ਅੱਗੇ ਵਧਦਿਆਂ ਵੇਖ ਕੇ ਖੁਸ਼ ਨਹੀਂ ਹੁੰਦੇ। ਇੱਕ ਮਾਂ ਤੇ ਪਿਓ ਹੀ ਇਹੋ ਜਿਹੇ ਆ ਜਿਹੜੇ ਤੁਹਾਨੂੰ ਅੱਗੇ ਵਧਦਿਆਂ ਵੇਖ ਕੇ ਖੁਸ਼ ਹੁੰਦੇ ਆ। ਇਹ ਨਿਸ਼ਾਨ ਸਾਹਿਬ ਦੀ ਵੇਖੋ ਤਿਆਰੀ ਹੋ ਰਹੀ ਆ। ਇਹ ਉਹ ਥੋੜ੍ਹੀ ਜਿਹੀ ਰੁਕਾਵਟ ਪੈਣ ਕਰਕੇ ਥੋੜ੍ਹਾ ਜਿਹਾ ਆਪਾਂ ਲੇਟ ਹੋ ਗਏ ਸਾਂ, ਤੇ ਹੁਣ ਤਿਆਰੀਆਂ ਹੋ ਰਹੀਆਂ ਪੂਰੀਆਂ ਜੋਰਾਂ ਸ਼ੋਰਾਂ ਨਾਲ। ਸੰਗਤ ਦੇ ਚ ਮਨ 'ਚ ਬਹੁਤ ਚਾਅ ਵਾ। ਤੇ ਸਾਧ ਸੰਗਤ ਜੀ ਤੇ ਸਾਧ ਸੰਗਤ ਜੀ ਆਪਣੀ ਮੇਰੀ ਬੱਚਿਆਂ ਦੇ ਚਰਨਾਂ 'ਚ ਵੀ ਬੇਨਤੀ ਆ, ਜਿਹੜੇ ਬੱਚੇ ਆਪਣੇ ਜਾਂ ਗੁੱਡੀਆਂ ਵਾ ਜਾਂ ਕਾਕੇ ਆ, ਤੇ ਸਾਧ ਸੰਗਤ ਜੀ ਇਹ ਅੱਜ ਕੱਲ੍ਹ ਜਿਹੜਾ ਮਾਹੌਲ ਚੱਲ ਰਿਹਾ ਵਾ, ਪਿਆਰ ਵਾਲੇ ਚੱਕਰ 'ਚ ਪੈ ਕੇ ਤੇ ਆਪਣੀ ਜ਼ਿੰਦਗੀ ਖਰਾਬ ਕਰਦੇ ਆ। ਸਾਧ ਸੰਗਤ ਜੀ, ਜਿਹੜੇ ਮਾਂ ਪਿਓ ਨੇ ਬੱਚਿਓ ਤੁਹਾਨੂੰ ਪੋਟਿਆਂ ਨਾਲ ਪਾਲਿਆ ਵਾ, ਵੀਹ ਵੀਹ ਸਾਲ ਦੇ, ਪੱਚੀ ਪੱਚੀ ਸਾਲ ਦੇ ਕਰਕੇ ਤੁਹਾਨੂੰ ਪੜ੍ਹਾਇਆ ਵਾ, ਤੇ ਉਹ ਮਾਂ ਪਿਓ ਦਾ ਤੁਸੀਂ ਜਿਹੜਾ ਗੂੰ ਮੂਤ ਤੁਹਾਡਾ ਸੁੱਟਿਆ ਹੁੰਦਾ ਉਹਨੂੰ ਭੁੱਲ ਕੇ ਤੇ ਚਾਹ ਚਾਰ ਦਿਨਾਂ ਦੇ ਫੋਕੇ ਪਿਆਰ 'ਚ ਤੁਸੀਂ ਫਸ ਕੇ ਤੇ ਮਾਂ ਪਿਓ ਦੀ ਜਿਹੜੀ ਇੱਜ਼ਤ ਖਰਾਬ ਕਰ ਜਾਂਦੇ ਜੇ। ਤੇ ਸਾਧ ਸੰਗਤ ਜੀ, ਜਿਹੜੇ ਤੁਹਾਨੂੰ ਗਾਂਹ ਪਿਆਰ ਦਾ ਝਾਂਸਾ ਦਿੰਦੇ ਆ ਨਾ, ਉਹਨਾਂ ਤੁਹਾਡੀ ਜ਼ਿੰਦਗੀ ਨਾਲ ਖੇਡਣਾ ਵਾ, ਤੁਹਾਡੀ ਜ਼ਿੰਦਗੀ ਖਰਾਬ ਕਰਨੀ ਆ। ਤੇ ਸਾਧ ਸੰਗਤ ਜੀ, ਤੁਹਾਨੂੰ ਉਹਨਾਂ ਕਿਸੇ ਪਾਸੇ ਨਹੀਂ ਲੱਗਣ ਦੇਣਾ। ਮੁੜ ਕੇ ਬੰਦਾ ਨਾ ਗਾਂਹ ਦਾ ਰਹਿੰਦਾ ਨਾ ਪਿਛਾਂਹ ਦਾ ਰਹਿੰਦਾ ਵਾ। ਇਸ ਕਰਕੇ ਬੱਚਿਆਂ ਦੇ ਚਰਨਾਂ 'ਚ ਬੇਨਤੀ ਆ ਕਿ ਮਾਂ ਪਿਓ ਦੀ ਇੱਜ਼ਤ ਵੱਲ ਧਿਆਨ ਰੱਖਿਆ ਕਰੋ। ਜਿੰਨਾ ਵੀ ਹੋਵੇ ਤੁਸੀਂ ਪੜ੍ਹਾਈ ਲਿਖਾਈ ਵੱਲ ਧਿਆਨ ਦਿਆ ਕਰੋ, ਕਿਉਂਕਿ ਪੜ੍ਹਾਈ ਲਿਖਾਈ ਕਰਕੇ ਚੰਗੇ ਅਹੁਦਿਆਂ 'ਤੇ, ਚੰਗੀਆਂ ਪੋਸਟਾਂ 'ਤੇ ਪਹੁੰਚੋਗੇ ਤੇ ਮਾਂ ਪਿਓ ਦਾ ਵੀ ਮਾਣ ਵਾਧਾ ਵਾ। ਤੇ ਐਵੇਂ ਇਹਨਾਂ ਪੁੱਠਿਆਂ ਚੱਕਰਾਂ 'ਚ ਨਾ ਪਾਓ, ਇਹ ਦਾਸ ਵੱਲੋਂ ਬੇਨਤੀ ਆ, ਕਿਉਂਕਿ ਮਾਂ ਪਿਓ ਤੋਂ ਵੱਧ ਤੁਹਾਡਾ ਕੋਈ ਨਹੀਂ ਸੋਚ ਸਕਦਾ। ਇਹ ਅੱਜ ਕੱਲ੍ਹ ਦੁਨੀਆ ਇਹੋ ਜਿਹੀ ਹੋ ਚੁੱਕੀ ਆ ਕਿ ਤੁਹਾਨੂੰ ਖਰਾਬ ਕਰਨਗੇ ਤੁਹਾਨੂੰ ਪੁੱਠੇ ਰਾਹ ਲਾਉਣਗੇ ਤੇ ਤੁਹਾਨੂੰ ਕਿਸੇ ਨੇ ਮੱਤ ਨਹੀਂ ਬਖਸ਼ਣੀ। ਜਿੰਨਾ ਹੋ ਸਕੇ ਭਾਵੇਂ ਜਿਹੜੇ ਬੱਚੇ ਪੜ੍ਹਦੇ ਆ, ਇੱਕ ਹੀ ਜਪਜੀ ਸਾਹਿਬ ਜੇ ਕਰਨਗੇ ਨਾ, ਤੇ ਕੱਲ੍ਹ ਨੂੰ ਜਦੋਂ ਤੁਹਾਨੂੰ ਨੌਕਰੀ ਪੇਸ਼ੇ ਦੀ ਕਿਤੇ ਲੋੜ ਪਈ ਤੇ ਸਤਿਗੁਰੂ ਤੁਹਾਡੇ ਨਾਲ ਉੱਥੇ ਸਹਾਈ ਹੋਣਗੇ, ਤੁਹਾਡੀ ਸਹਾਇਤਾ ਕਰਨਗੇ। ਤੁਹਾਨੂੰ ਸਾਧ ਸੰਗਤ ਜੀ ਕਿਸੇ ਦੀ ਸਿਫਾਰਸ਼ ਦੀ ਲੋੜ ਨਹੀਂ ਆ, ਸਤਿਗੁਰਾਂ ਦਾ ਇੱਥੇ ਆਸਰਾ ਹੀ ਤੁਹਾਡੀ ਫਿਰ ਸਿਫਾਰਸ਼ ਹੋਣੀ ਆ। ਇਹ ਵੇਖੋ ਬੀਬੀਆਂ ਆਈਆਂ ਵਾਂ, ਬੱਚੇ ਇੱਥੇ ਆਏ ਆ ਸੇਵਾ ਕਰਨ ਵਾਸਤੇ, ਵੱਧ ਚੜ੍ਹ ਕੇ ਸਵੇਰ ਦੀ ਸੇਵਾ ਕਰ ਰਹੇ ਆ ਤੇ ਬਾਬਾ ਜੀਵਨ ਸਿੰਘ ਜੀ ਦੀਆਂ ਤੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਖੁਸ਼ੀਆਂ ਲੈ ਰਹੇ ਆ। ਤੇ ਸਾਧ ਸੰਗਤ ਜੀ, ਬਾਬਾ ਜੀਵਨ ਸਿੰਘ ਜੀ ਹੁਣਾਂ ਨੇ ਕੁਰਬਾਨੀਆਂ ਕੀਤੀਆਂ ਜਿਹੜੀਆਂ ਵਾ, ਐਡੀਆਂ ਐਡੀਆਂ ਮੰਜ਼ਲਾਂ ਮਾਰੀਆਂ ਵਾ, ਉਹ ਕਿਹਨਾਂ ਵਾਸਤੇ? ਆਪਣੇ ਵਾਸਤੇ। ਸਾਧ ਸੰਗਤ ਜੀ, ਦਿੱਲੀ ਅੱਜ ਜਾਣਾ ਹੋਵੇ ਨਾ ਤੇ ਨਵੇਂ ਬੰਦੇ ਨੂੰ ਸੋਚਣਾ ਪੈ ਜਾਂਦਾ ਵਾ, ਤੇ ਬਾਬਾ ਜੀਵਨ ਸਿੰਘ ਜੀ ਹੁਣਾਂ ਨੇ ਉਦੋਂ ਪਹਿਲਾਂ ਤੇ ਜੇਲ੍ਹ ਚੋਂ ਫਰਾਰ ਹੋ ਕੇ ਤੇ ਪੰਜ ਪੈਸੇ ਨਾਰੀਅਲ ਤੇ ਸਤਵੰਜਾ ਸ਼ਲੋਕ ਜੋ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਵਿੱਚ ਭੋਗ ਦੇ ਸਮੇਂ ਪੜ੍ਹੇ ਜਾਂਦੇ ਆ, ਉਹ ਲੈ ਕੇ ਆਏ, ਗੁਰਗੱਦੀ ਤਿਲਕ ਲੈ ਕੇ ਆਏ ਆ ਤੇ ਗੋਬਿੰਦ ਰਾਏ ਜੀ ਉਹਨਾਂ ਨੂੰ ਦਿੱਲੀ ਦਾ ਸਾਰਾ ਹਾਲ ਦੱਸਿਆ ਵਾ ਤੇ ਕਿ ਸਤਿਗੁਰਾਂ ਦੀ ਸ਼ਹੀਦੀ ਜਿਹੜੀ ਆ ਅਟੱਲ ਆ ਹੋ ਜਾਣੀ ਆ। ਤੇ ਸਾਧ ਸੰਗਤ ਜੀ, ਇੰਨੀਆਂ ਬੇਨਤੀਆਂ ਪ੍ਰਵਾਨ, ਸੰਜੋਗ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।